ਜਮਾਲ ਹੁਸੈਨ ਨਾਮ ਦਾ ਨਾ ਇੱਕ ਫਕੀਰ ਹੋਇਆ ਜੀ ਉਹਨੇ ਆਪਣੀ ਜੀਵਨ ਦੇ ਵਿੱਚ ਬੜੀ ਤਪੱਸਿਆ ਕੀਤੀ ਜੀ ਬੜਾ ਜਪ ਤਪ ਕੀਤਾ ਬੜਾ ਗੁਰੂ ਨੂੰ ਅਰਾਧਿਆ ਪਰ ਬਹੁਤ ਲੰਮਾ ਸਮਾਂ ਲੱਗਿਆ ਉਹਨੂੰ ਰੱਬ ਦੀ ਪ੍ਰਾਪਤੀ ਨਹੀਂ ਹੋਈ ਉਹਨੂੰ ਇੱਕ ਦਿਨ ਕਿਸੇ ਨੇ ਪੁੱਛਿਆ ਕੀ ਜਮਾਲ ਹੁਸੈਨ ਜੀ ਤੁਸੀਂ ਬਹੁਤ ਲੰਬੇ ਸਮੇਂ ਤੋਂ ਭਗਤੀ ਕਰ ਰਹੇ ਹੋ ਪਰ ਤਹੋਂਦੇ ਪੱਲੇ ਕੁਝ ਵੀ ਨਹੀਂ ਪਿਆ ਫਿਰ ਵੀ ਤੁਸੀਂ ਹੌਸਲਾ ਨਹੀਂ ਹਾਰਿਆ ਲੱਗੇ ਹੋਏ ਹੋ ਤੇ ਇਹ ਆਸ ਰੱਖ ਕੇ ਕਿ ਇੱਕ ਨਾ ਇੱਕ ਦਿਨ ਰੱਬ ਮੈਨੂੰ ਜਰੂਰ ਮਿਲੇਗਾ ਇੱਡਾ ਵੱਡਾ ਵਿਸ਼ਵਾਸ ਇੱਡਾ ਵੱਡਾ ਭਰੋਸਾ ਇੱਡਾ ਵੱਡਾ ਸਦਕ ਤੁਹਾਨੂੰ ਕਿੱਥੋਂ ਮਿਲਿਆ ਤੋਨੂੰ ਕਿਹੜੇ ਗੁਰੂ ਨੇ ਕਿਹੜੇ ਉਸਤਾਦ ਨੇ ਇੱਡਾ ਵੱਡਾ ਸਬਕ ਦਿੱਤਾ ਆ ਉਸ ਫਕੀਰ ਨੇ ਬੜਾ ਪਿਆਰਾ ਜਵਾਬ ਦਿੱਤਾ ਜੀ ਕਹਿੰਦਾ ਇੱਡਾ ਵੱਡਾ ਭਰੋਸਾ ਇੱਡਾ ਵੱਡਾ ਸਦਕ ਕਹਿੰਦਾ ਮੈਨੂੰ ਕਿਸੇ ਮੇਰੇ ਗੁਰੂ ਪੀਰ ਨੇ ਨਹੀਂ ਦਿੱਤਾ ਕਹਿੰਦਾ ਇਹ ਭਰੋਸਾ ਕਹਿੰਦਾ ਇੱਕ ਮੈਂ ਚੋਰ ਕੋਲੋਂ ਸਿੱਖਿਆ ਧਿਆਨ ਦਿਓ ਜੀ ਇੱਕ ਚੋਰ ਕੋਲੋਂ ਸਿੱਖਿਆ ਬੜੇ ਹੈਰਾਨ ਹੋਏ ਸਾਰੇ ਕਿੱਡਾ ਵੱਡਾ ਫਕੀਰ ਹੋਵੇ ਬੰਦਗੀ ਕਰਨ ਵਾਲਾ ਭਗਤੀ ਕਰਨ ਵਾਲਾ ਤੇ ਸਿੱਖਿਆ ਚੋਰ ਤੋਂ ਲਿੱਤੀ ਹੈ ਕਹਿੰਦਾ ਚੋਰ ਤੋਂ ਸਿੱਖਿਆ ਕਿੱਦਾਂ ਮਿਲੀ ਉਸ ਜਮਾਲ ਹੁਸੈਨ ਨੇ ਦੱਸਿਆ ਕਹਿੰਦਾ ਮੇਰੇ ਘਰ ਦੇ ਵਿੱਚ ਨਾ ਇੱਕ ਦਿਨ ਕਹਿੰਦਾ ਚੋਰੀ ਕਰਨ ਵਾਸਤੇ ਰਾਤ ਨੂੰ ਚੋਰ ਵੜ ਗਿਆ ਕਹਿੰਦਾ ਮੈਨੂੰ ਪਤਾ ਲੱਗ ਗਿਆ ਚੋਰੀ ਕਰਨਾ ਹੈ ਕਹਿੰਦਾ ਉਹਨੂੰ ਮੈਂ ਕਿਹਾ ਕਿ ਭਰਾਵਾ ਤੂੰ ਫਕੀਰ ਦੀ ਝੁੱਗੀ ਵਿੱਚ ਵੜ ਗਿਆ ਕਹਿੰਦਾ ਇੱਥੇ ਤੈਨੂੰ ਕੀ ਮਿਲਣਾ ਹੈ ਇੱਥੇ ਤੇਰੇ ਪੱਲੇ ਕੁਝ ਵੀ ਨਹੀਂ ਪੈਣਾ ਹੈ। ਕਹਿੰਦਾ ਹਾਂ ਹੁਣ ਜੇ ਤੂੰ ਆ ਗਿਆ ਆ ਤੇ ਤੂੰ ਮੇਰਾ ਮਹਿਮਾਨ ਆ ਹੁਣ ਜਾਈ ਨਾ ਆ ਮੇਰੇ ਕੋਲ ਇਹ ਕੰਬਲ ਆ ਠੰਡ ਬਹੁਤ ਆ ਹੁਣ ਤੂੰ ਜਿੰਨਾ ਦਿਨ ਮੇਰੇ ਕੋਲ ਰਹਿਣਾ ਚਾਹੁੰਦਾ ਰਹਿ ਕੇ ਚਲਾ ਜਾ ਮੈਂ ਤੇਰੀ ਖਾਤਰਦਾਰੀ ਕਰ ਸਕਦਾ ਤੇ ਹੋਰ ਮੇਰੇ ਕੋਲ ਕੁਝ ਵੀ ਨਹੀਂ ਹੈ। ਫਕੀਰਾ ਕੋਲੋਂ ਤੂੰ ਕੀ ਲੁੱਟੇਗਾ? ਕਹਨੇ ਉਹ ਚੋਰ ਮੇਰੇ ਕੋਲ ਰਹਿ ਗਿਆ ਜੀ। ਕਹਿੰਦਾ ਜਦੋਂ ਪੂਰੀ ਰਾਤ ਹੋਈ ਨਾ ਪੂਰਾ ਹਨੇਰਾ ਹੋਇਆ ਤੇ ਚੋਰ ਮੈਨੂੰ ਕਹਿੰਦਾ ਕੀ ਹੁਣ ਮੈਂ ਚੱਲੇ ਆਂ ਜੀ ਚੋਰੀ ਕਰਨ ਕਿਸੇ ਦੇ ਘਰ ਨੂੰ ਸਨ ਨੋਂ ਚੱਲੇ ਆਇਆ ਚੋਰੀ ਕਰਨ ਚੱਲਿਆ ਕਹਿੰਦਾ ਮੈਂ ਸੁੱਚਾ ਚਲੇ ਦਾ ਕਰਮ ਐ ਇਹਦਾ ਕਰਮ ਇਹ ਨਹੀਂ ਕਰਨਿਆ ਤੇ ਮੈਂ ਆਪਣੇ ਕਰਮ ਕਰਨੇ ਆ ਜਿਹਦਾ ਕਰਮ ਚੋਰੀ ਕਰਨਾ ਹੀ ਐ ਤੇ ਕਰੀ ਜਾਣ ਦੇ ਇਹਨੂੰ ਕਹਿੰਦਾ ਉਹ ਪੂਰੀ ਹਨੇਰੀ ਰਾਤ ਦੇ ਵਿੱਚ ਉਹ ਤੁਰ ਪਿਆ 2 2.5 ਘੰਟੇ ਬਾਅਦ ਕਹਿੰਦਾ ਵਾਪਸ ਆਇਆ ਤੇ ਹੱਥੋ ਦੇ ਖਾਲੀ ਕਹਿੰਦਾ ਮੈਂ ਉਹਨੂੰ ਪੁੱਛਿਆ ਕਿ ਕੁਝ ਪੱਲੇ ਪਿਆ ਨਹੀਂ ਇਨੇ ਚੋਰ ਨੇ ਜਵਾਬ ਜਦ ਤੱਕ ਕੋਈ ਗੱਲ ਨਹੀਂ ਜੀ ਅੱਜ ਨਹੀਂ ਤੇ ਕੱਲ ਪੈ ਜਾਏਗਾ ਧਿਆਨ ਦਿਓ ਜੀ ਅੱਜ ਨਹੀਂ ਤੇ ਕੱਲ ਪੈ ਜਾਏਗਾ ਭਾਈ ਕੋਈ ਗੱਲ ਨਹੀਂ ਕਹਾਂ ਮੈਂ ਕੱਲ ਦੁਦਾ ਦਿਨ ਆਇਆ ਕਹਿੰਦਾ ਫਿਰ ਰਾਤ ਹੋਈ ਕਹਿੰਦਾ ਫਿਰ ਕਹਿੰਦਾ ਅੱਜ ਹੁਣ ਮੈਂ ਲੰਗਰ ਪਾਣੀ ਛਕ ਲਿਆ ਹੁਣ ਮੈਂ ਫੇਰ ਚੱਲਿਆ ਜੀ ਕਹਿੰਦਾ ਫਿਰ ਚਲਾ ਗਿਆ ਕਹਿੰਦਾ ਦੂਏ ਦਿਨ ਕਹਿੰਦਾ ਫੇਰ 2 2.5 ਘੰਟੇ ਬਾਅਦ ਮੋੜਿਆ ਕਹਿੰਦਾ ਫੇਰ ਹੱਥ ਖਾਲੀ ਦੇ ਖਾਲੀ ਕਹਿੰਦਾ ਮੈਂ ਪੁੱਛੋ ਅੱਜ ਨਹੀਂ ਕੁਝ ਪੱਲੇ ਪਿਆ ਉਹ ਕਹਿੰਦਾ ਕੋਈ ਗੱਲ ਨਹੀਂ ਜੀ ਅੱਜ ਨਹੀਂ ਤੇ ਕਹਾਲ ਫੇ ਟਰਾਈ ਕਰਾਂਗੇ ਆਪਾਂ ਇੱਕ ਵਾਰੀ ਫਿਰ ਕਹਿੰਦਾ ਆਪਾਂ ਜਾ ਕੇ ਚੋਰੀ ਕਰਾਂਗੇ ਕੱਲ ਕਹਿੰਦਾ ਸ਼ਾਇਦ ਕੱਲ ਪੱਲੇ ਪੈ ਜਾਵੇ ਫਕੀਰ ਜਮਾਲ हुसैन ਕਹਿੰਦਾ ਉਹ ਚੋਰ ਕਹਿੰਦਾ ਮੇਰੇ ਕੋਲ 20 ਦਿਨ ਰਿਹਾ ਕਹਿੰਦਾ 20 ਦਿਨ ਉਹ ਜਾਂਦਾ ਰਿਹਾ ਤੇ ਖਾਲੀ ਖੱਤ ਆਉਂਦਾ ਰਿਹਾ ਜਾਂਦਾ ਰਿਹਾ ਖਾਲੀ ਖੱਤ ਆਉਂਦਾ ਰਿਹਾ ਕਹਿੰਦਾ ਉਹਦੇ ਚਿਹਰੇ ਦੇ ਉੱਤੇ ਕੋਈ ਕਹਿੰਦਾ ਉਦਾਸੀ ਨਹੀਂ ਸੀਗੀ ਕਿ ਮੇਰੇ ਅੱਜ ਪੱਲੇ ਕੁਝ ਨਹੀਂ ਪਿਆ ਸਗੋ ਇਸ ਹੌਸਲੇ ਦੇ ਨਾਲ ਉਦੇ ਚਿਹਰੇ ਦੇ ਉੱਤੇ ਪੂਰਾ ਜਲਾਲ ਹੁੰਦਾ ਸੀਗਾ ਕਿ ਅੱਜ ਨਹੀਂ ਤੇ ਮੈਂ ਕੱਲ ਪੱਕਾ ਦਾ ਲੱਗੇਗਾ ਮੇਰਾ ਮੈਂ ਕੱਲ ਚੋਰੀ ਕਰਾਂਗਾ ਸ਼ਾਇਦ ਮੇਰੇ ਪੱਲੇ ਕੁਝ ਕੱਲ ਪੈ ਜਾਵੇ ਕਹਿੰਦੇ ਮੈਂ ਆਪਣੇ ਆਪ ਨੂੰ بڑا ਕਹਿੰਦਾ ਸੋਚਿਆ بڑا ਦੇਖਿਆ ਜਮਾਲ ਹੁਸੈਨ ਫਕੀਰ ਕਹਿੰਦਾ ਕਹਿੰਦਾ ਆਪਣੇ ਆਪ ਤੇ ਮੈਂ ਲਾਂਤਾਂ ਪਾਈ ਉਹ ਤੇਰੇ ਨਾਲ ਚੰਗਾ ਤਾਂ ਚੋ ਰਿਆ ਜਿਹੜਾ ਇਸ ਆਸ ਰੱਖ ਕੇ ਕਿ ਅੱਜ ਨਹੀਂ ਤੇ ਕੱਲ ਅੱਜ ਨਹੀਂ ਤੇ ਕੱਲ ਅੱਜ ਨਹੀਂ ਤੇ ਕੱਲ ਕਿਦਾ ਭਰੋਸਾ ਰੱਖੀ ਬੈਠਾ ਆ ਕਹਿੰਦਾ ਅਸੀਂ 2 ਦਿਨ ਭਗਤੀ ਕਰਦੇ ਆ 2 ਦਿਨ ਬੰਦਗੀ ਕਰਦੇ ਆ ਕਹਿੰਦਾ ਸਾਨੂੰ ਰੱਬ ਦੇ ਦੇਦਾਰ ਨਹੀਂ ਹੁੰਦੇ ਅਸੀਂ ਬੰਦਗੀ ਛੱਡ ਦਿੰਦੇ ਆ ਕਹਿੰਦਾ ਮੈਨੂੰ ਚੋਰ ਸਬਕ ਸਿਖਾ ਗਿਆ ਕਿ ਤੂੰ ਬੰਦਗੀ ਕਰੀ ਚੱਲ ਤੂੰ ਸਿਮਰਨ ਕਰੀ ਚੱਲ ਤੂੰ ਅਰਦਾਸਨਾ ਕਰੀ ਚੱਲ ਅੱਜ ਨਹੀਂ ਤਾਂ ਕੱਲ ਅੱਜ ਨਹੀਂ ਤਾਂ ਕੱਲ ਇੱਕ ਦਿਨ ਜ਼ਰੂਰ ਐਸਾ ਆਏਗਾ ਜਿੱਦਣ ਰੱਬ ਦੇ ਮੈਨੂੰ ਦਰਸ਼ਨ ਹੋਣਗੇ ਪਰ ਭਰੋਸੇ ਨਾਲ ਬਹਿਣਾ ਪੈਣਾ ਆ ਸਿੱਧਕਾਂ ਨਾਲ ਬਹਿਣਾ ਪਹਿਣਾ ਆ ਕਹਿੰਦਾ ਇਹ ਸਬਕ ਮੈਨੂੰ ਚੋਰ ਦੇ ਗਿਆ ਇਹ ਸਬਕ ਮੈਨੂੰ ਚੋਰ ਸਿਖਾ ਗਿਆ ਕਿ ਰੱਬ ਦੇ ਦਰ ਦੇ ਉੱਤੇ ਇਹ ਨਹੀਂ ਕਿ ਜੇ ਇੱਕ ਦਿਨ ਖੈਰ ਨਹੀਂ ਪਈ ਮੁੜ ਜੋ ਮੈਲੇ ਪਾਠ ਕੀਤੇ ਜੀ ਰੱਬ ਨੇ ਤਾਂ ਮੇਰੀ ਸੁਣੀ ਨਹੀਂ ਬੰਦਾ ਕਹਿ ਦਿੰਦਾ ਜੀ ਮੈਂਨੇ ਪਾਠ ਕੀਤੇ ਮੈਂ ਇੰਨੀ ਅਰਦਾਸਾਂ ਕੀਤੀ ਮੈਂ ਇੰਨੇ ਸਿਮਰਨ ਕੀਤੇ ਰੱਬ ਨੇ ਮੇਰੀ ਸੁਣੀ ਨਹੀਂ ਬੰਦਾ ਦੋੜ ਜਾਂਦਾ ਜੀ ਬ੍ਰਸਤਗੁਰ ਵੀ ਦੇਖਦੇ ਆ ਨਾ ਕਿ ਇਹ ਪੱਕਾ ਕਿੰਨਾ ਕੋ ਭਾਈ ਜੈਨੂ ਮੈਂ ਦੇਣੀ ਰਿਹਾ ਤੇ ਇਹ ਕਿਨੇ ਛੱਡ ਕੇ ਭੱਜਦਾ ਤਾਂ ਨਹੀਂ ਮਾਫ ਕਰੋ ਬੰਦਾ ਹਾਰ ਜਾਂਦਾ ਬੰਦਾ ਭੱਜ ਜਾਂਦਾ ਆ ਕੀ ਪਤਾ ਆ ਉਹ ਲਾਸਟ ਦਿਨ ਹੋਵੇ ਜਿੱਦਣ ਅਸੀਂ ਭੱਜ ਗਏ ਕਿ ਅੱਜ ਤੋਂ ਬਾਅਦ ਮੈਂ ਸਿਮਰਨ ਨਹੀਂ ਕਰਨਾ ਪਾਠ ਨਹੀਂ ਕਰਨਾ ਰੱਬ ਸੋਚਦਾ ਹੋਵੇ ਕਿ ਜੀ ਇਹਨੇ ਅੱਜ ਦੇ ਦਿਨ ਪਾਠ ਕਰ ਲਿਆ ਕੱਲ ਇਹਦੀ ਝੋਲੀ ਵਿੱਚ ਮੈਂ ਦਾਤ ਪਾ ਦੇਵਾਂਗਾ ਪਰ ਬੰਦਾ ਉਸੇ ਦਿਨ ਭੱਜ ਜਾਂਦਾ ਆ ਰੱਬ ਕਹਿੰਦਾ ਇਹ ਬੰਦਾ ਕੱਚਾ ਨਿਕਲਿਆ ਨਾ ਸਤਗੁਰ ਦੇ ਘਰ ਦੀ ਅਰਦਾਸ ਨਾ ਕਰੀਏ ਬੰਦਗੀ ਕਰੀਏ ਸਿਮਰਨ ਕਰੀਏ ਜਿੰਨੇ ਮਰਜੀ ਦਿਨ ਲੱਗ ਜਾਣ ਜਿੰਨੇ ਮਰਜੀ ਸਾਲ ਲੱਗ ਜਾਣ ਪਰ ਇੱਕ ਦਿਨ ਜ਼ਰੂਰ ਆਏਗਾ ਜਿੱਦਣ ਰੱਬ ਸਾਡੀ ਝੋਲੀ ਵਿੱਚ ਦਾਤ ਜ਼ਰੂਰ ਪਾਏਗਾ ਜਿੱਦਣ ਰੱਬ ਸਾਨੂੰ ਜ਼ਰੂਰ ਮਿਲੇਗਾ ਚੋਰ ਤੋਂ ਸਬਕ ਲੈ ਲਈਏ ਕਿ ਅੱਜ ਨਹੀਂ ਤਾਂ ਕੱਲ ਅੱਜ ਨਹੀਂ ਤਾਂ ਕੱਲ ਅਸੀਂ ਵੀ ਆਪਣੇ ਮਨ ਨੂੰ ਸਮਝਾਈਏ ਮਨਾ ਨੇਮ ਕਰੀ ਚੱਲ ਨਿਤਨੇਮ ਕਰੀ ਚੱਲ ਸਿਮਰਨ ਕਰੀ ਚੱਲ ਅੱਜ ਨਹੀਂ ਤਾਂ ਕੱਲ ਅੱਜ ਨਹੀਂ ਤਾਂ ਕੱਲ ਇੱਕ ਦਿਨ ਜ਼ਰੂਰ ਐਸਾ ਆਏਗਾ ਜਿੱਦਣ ਇਹਨਾਂ ਅੱਖਾਂ ਨੂੰ ਰੱਬ ਦੇ ਦਰਸ਼ਨ ਜ਼ਰੂਰ ਹੋਣਗੇ